ਕੀ ਤੁਹਾਨੂੰ ਪਤਾ ਪਛਤਾਵਾ ਸ਼ਬਦ ਆਪਣੇ ਜੋੜਾਂ 'ਚ ਬਹਿ ਗਿਆ ਤੇ ਆਪਾਂ ਨੂੰ ਹਰ ਇੱਕ ਕੰਮ 'ਚ ਪਿੱਛੇ ਧੱਕ ਰਿਹਾ। ਪਛਤਾਵਾ ਸ਼ਬਦ ਦੀ ਉਤਪਤੀ ਸੰਸਕ੍ਰਿਤ ਭਾਸ਼ਾ ਤੋਂ ਹੋਈ ਆ। ਪਛਤਾਪ ਯਾਨੀ ਕਿ ਪਿੱਛੋਂ ਮਨ ਨੂੰ ਤਾਪ ਚੜ੍ਹਨਾ। ਫਿਜ਼ੀਓਲੋਜੀ ਵਿੱਚ ਇਹਨੂੰ ਕਾਊਂਟਰ ਫੈਕਚੁਅਲ ਵੀ ਕਹਿੰਦੇ ਨੇ। ਮਤਲਬ ਆਪਾਂ ਸੋਚਦੇ ਹਾਂ ਕਿ ਯਾਰ ਜੇ ਆਹ ਨਾ ਹੁੰਦਾ ਤਾਂ ਐਵੇਂ ਹੋ ਜਾਂਦਾ। ਇਹਦੇ ਨਾਲ ਬੰਦਾ ਅੰਦਰੋਂ ਅੰਦਰ ਹੀ ਨਿਕੰਮਾ ਐਂ ਬਣਦਾ ਜਾਂਦਾ, ਉਹਦੀ ਹੈਬਿਟ ਬਣ ਜਾਂਦੀ ਹੈ ਇਹ। ਉਹਦਾ ਦਿਮਾਗ, ਉਹਦਾ ਦਿਲ ਉਹਨੂੰ ਲਾਹਨਤਾਂ ਪਾਉਂਦਾ ਰਹਿੰਦਾ ਕਿ ਤੈਨੂੰ ਇਹ ਪਤਾ ਸੀ ਪਰ ਤੂੰ ਤਾਂ ਵੀ ਨਹੀਂ ਕੀਤਾ। ਪਛਤਾਵਾ ਕੀ ਹੁੰਦਾ ਯਾਰ, ਇਹ ਚੀਜ਼ ਮੈਂ ਕਰ ਸਕਦਾ ਸੀ, ਹੋਈ ਨਹੀਂ। ਜੇ ਅੱਜ ਮੈਂ ਬਹੁਤ ਜ਼ਿਆਦਾ ਮੋਟਾ ਸਮਝ ਲਓ, ਯਾਰ ਮੈਂ ਫਿੱਟ ਹੋ ਸਕਦਾ ਸੀ, ਯਾਰ ਅੱਜ ਮੇਰੇ ਕੋਲ ਪੈਸੇ ਨਹੀਂ। ਇਹ ਸਾਰੀ ਚੀਜ਼ਾਂ ਦਾ ਪਛਤਾਵਾ ਇੱਕ ਗਿਲਟ ਪੈਦਾ ਕਰਦਾ, ਉਹ ਗਿਲਟ ਤੁਹਾਨੂੰ ਨਿਕੰਮਾ ਬਣਾਉਂਦਾ। ਇਹ ਇਦਾਂ ਦਾ ਹੋ ਜਾਂਦਾ ਯਾਰ, ਤੁਹਾਨੂੰ ਉਰੇ ਪਤਾ ਹੋਵੇ ਆਹ ਸੋਨਾ, ਪਰ ਮੰਨ ਲਓ ਤੁਹਾਡੇ ਤੋਂ ਪਹਿਲਾਂ ਵੀ ਹੋਰ ਚੱਕ ਕੇ ਲੈ ਜਾਵੇ ਤਾਂ ਤੁਹਾਨੂੰ ਕਿੰਨਾ ਗਿਲਟ ਹੋਊਗਾ, ਯਾਰ ਮੈਨੂੰ ਪਤਾ ਨਹੀਂ ਲੱਗਿਆ ਇੱਥੇ ਸੋਨਾ ਪਿਆ ਸੀ। ਤਾਂ ਉਹ ਤਕੜੀ ਚੀਜ਼, ਉਹ ਟਾਈਮ ਗਵਾਏ ਦਾ ਗਿਲਟ ਦੇਖੋ ਕਿੱਡਾ ਬੜਾ। ਇੱਕ ਚੀਜ਼ ਪਤਾ ਹੋਵੇ ਯਾਰ ਇਹ ਇੰਨੀ ਕੀਮਤੀ ਚੀਜ਼ ਆ ਤੇ ਉਹਨੂੰ ਬਾਅਦ ਦੇ ਵਿੱਚ ਗਵਾ ਦੇਣਾ। ਸਰੀਰ ਤੇ ਕੀ ਨੁਕਸਾਨ ਹੁੰਦਾ? ਤੁਹਾਡਾ ਸੀਰੋਟੋਨਿਨ ਤੇ ਡੋਪਾਮੀਨ ਤੁਹਾਡਾ ਕ੍ਰੈਸ਼ ਹੁੰਦਾ, ਤੁਸੀਂ ਥੱਲੇ ਗਿਰ ਜਾਂਦੇ ਹੋ ਆਪਣੀ ਨਿਗਾਹ 'ਚ ਪਛਤਾ ਕੇ। ਫਿਰ ਇਹ ਪਛਤਾਵੇ ਵਾਲਾ ਜਿਹੜਾ ਲੂਪ ਬਣਦਾ ਰਹਿੰਦਾ, ਹਰ ਇੱਕ ਕੰਮ ਕਰਤਾ ਛੱਡਤਾ ਫੇਰ ਪਛਤਾ ਗਏ, ਉਹ ਪਛਤਾਵਾ ਹੀ ਅੰਦਰ ਬਿਲਡ ਅਪ ਹੋਈ ਜਾਂਦਾ। ਪਛਤਾਵੇ ਦਾ ਸਿੱਧਾ ਮਤਲਬ ਆ ਤੁਸੀਂ ਕੇਅਰਲੈਸ ਹੋ, ਤੁਹਾਨੂੰ ਚੀਜ਼ਾਂ ਪਤਾ ਸੀ ਪਰ ਤੁਸੀਂ ਨਹੀਂ ਕੀਤੀਆਂ। ਸੋ ਇਹਦਾ ਹੱਲ ਕੀ ਆ ਕਿ ਪ੍ਰੈਜ਼ੈਂਟ ਵਿੱਚ ਰਹੋ। ਪਛਤਾਵੇ ਵਾਲਾ ਬੰਦਾ ਹਮੇਸ਼ਾ ਪਿੱਛੇ ਸੋਚਦਾ, ਕੁਛ ਕਰਨ ਵਾਲੀਆਂ ਨਵੀਆਂ ਚੀਜ਼ਾਂ ਹੁੰਦੀਆਂ ਨੇ ਉਹਦੇ ਕੋਲ, ਪਰ ਉਹਨੂੰ ਫੇਰ ਐਂ ਲੱਗਦਾ ਹੁੰਦਾ, ਉਹਨੇ 5 ਸਾਲ ਬਾਅਦ ਸੋਚ ਕੇ ਪਛਤਾਉਣ ਵਾਲੇ ਟਾਈਮ ਦੇ ਵਿੱਚ ਉਹਦੇ ਦਿਮਾਗ 'ਚ ਆਉਣਗੀਆਂ। ਦੇਖ ਲਓ, ਇੰਨਾ ਬੰਦਾ ਪਿੱਛੇ ਚੱਲਦਾ। ਕੋਈ ਕੰਮ ਲੇਟ ਨਹੀਂ ਹੁੰਦਾ। ਅੱਜ ਤੋਂ ਆਪਣਾ ਟਾਈਮ ਨੂੰ ਸਹੀ ਵਰਤ ਲਈਏ ਤਾਂ ਕਿ ਅੱਗੇ ਪਛਤਾਵਾ ਨਾ ਹੋਵੇ।